ਜੇਕਰ ਤੁਸੀਂ America ਦੀ ਯਾਤਰਾ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਨੂੰ ਜਲਦ ਹੀ visa ਸੰਬੰਧਿਤ ਲਾਗਤਾਂ ਦੇ ਵਿੱਚ ਭਾਰੀ ਵਾਧੇ ਦਾ ਸਾਹਮਣਾ ਕਰਨਾ ਪਵੇਗਾ। ਜੀ ਹਾਂ, ਚਾਹੇ ਤੁਸੀਂ ਸੈਲਾਨੀਆਂ, ਵਿਦਿਆਰਥੀਆਂ ਜਾਂ ਫਿਰ ਹੁਨਰਮੰਦ ਪੇਸ਼ੇਵਰਾਂ ਵਜੋਂ America ਜਾ ਰਹੇ ਹੋ ਤਾਂ ਤੁਹਾਨੂੰ America ਸਰਕਾਰ ਦੁਆਰਾ ਪੇਸ਼ ਕੀਤੀ ਗਈ ਇੱਕ ਨਵੀਂ ਲਾਜ਼ਮੀ ਢਾਈ ਸੌ ਡਾਲਰ visa ਇੰਟੈਗ੍ਰਿਟੀ ਫੀਸ ਕਰਕੇ ਜਿਹੜਾ ਹੈ visa ਸੰਬੰਧਿਤ ਲਾਗਤਾਂ 'ਚ ਵਾਧੂ ਬੋਝ ਦਾ ਸਾਹਮਣਾ ਕਰਨਾ ਪਵੇਗਾ।
ਜੇਕਰ ਤੁਸੀਂ America ਦੀ ਯਾਤਰਾ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਨੂੰ ਜਲਦੀ ਹੀ visa ਸੰਬੰਧਿਤ ਲਾਗਤਾਂ ਵਿੱਚ ਭਾਰੀ ਵਾਧੇ ਦਾ ਸਾਹਮਣਾ ਕਰਨਾ ਪਵੇਗਾ। ਚਾਹੇ ਤੁਸੀਂ ਸੈਲਾਨੀਆਂ, ਵਿਦਿਆਰਥੀਆਂ ਜਾਂ ਹੁਨਰਮੰਦ ਪੇਸ਼ੇਵਰਾਂ ਵਜੋਂ America ਜਾ ਰਹੇ ਹੋ ਤਾਂ ਤੁਹਾਨੂੰ ਅਮਰੀਕੀ ਸਰਕਾਰ ਦੁਆਰਾ ਪੇਸ਼ ਕੀਤੀ ਗਈ ਇੱਕ ਨਵੀਂ ਲਾਜ਼ਮੀ ਡਾਲਰ ਦੋ ਸੌ ਪੰਜਾਹ visa ਇੰਟੀਗ੍ਰਿਟੀ ਫੀਸ ਕਰਕੇ visa ਸੰਬੰਧਿਤ ਲਾਗਤਾਂ ਵਿੱਚ ਵਾਧੂ ਬੋਝ ਦਾ ਸਾਹਮਣਾ ਕਰਨਾ ਪਵੇਗਾ। ਇਹ ਫੀਸ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ One Big Beautiful Bill Act ਦਾ ਹਿੱਸਾ ਹੈ, ਜਿਸ ਤੇ ਚਾਰ ਜੁਲਾਈ ਨੂੰ ਕਾਨੂੰਨ ਵਿੱਚ ਦਸਤਖਤ ਕੀਤੇ ਗਏ ਸਨ ਅਤੇ ਇਹ ਲਗਭਗ ਸਾਰੀਆਂ ਗੈਰ ਪ੍ਰਵਾਸੀ visa ਸ਼੍ਰੇਣੀਆਂ ਤੇ ਲਾਗੂ ਹੋਵੇਗੀ, ਜਿਸ ਵਿੱਚ B one, B two, F ਅਤੇ M, H one B ਅਤੇ J visa ਸ਼ਾਮਲ ਨੇ। ਸਿਰਫ ਡਿਪਲੋਮੈਟਿਕ visa A ਅਤੇ G ਸ਼੍ਰੇਣੀਆਂ ਨੂੰ ਇਸ ਵਿੱਚ ਛੂਟ ਮਿਲੀ ਹੈ। ਇਹ ਫੀਸ visa ਜਾਰੀ ਕਰਨ ਵੇਲੇ ਹੀ ਅਦਾ ਕਰਨੀ ਪਵੇਗੀ ਅਤੇ ਪਹਿਲਾਂ ਤੋਂ ਹੀ ਲਾਗੂ ਨਿਯਮਿਤ visa ਅਰਜ਼ੀ ਫੀਸਾਂ ਤੋਂ ਇਲਾਵਾ ਹੋਵੇਗੀ। ਡਾਲਰ ਦੋ ਸੌ ਪੰਜਾਹ ਲਗਭਗ ਇੱਕੀ ਹਜ਼ਾਰ ਚਾਰ ਸੌ ਰੁਪਏ ਦਾ ਚਾਰਜ ਵਿੱਤੀ ਸਾਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ ਅਤੇ ਦੋ ਹਜ਼ਾਰ ਛੱਬੀ ਤੋਂ ਬਾਅਦ ਇਸ ਵਿੱਚ ਹਰ ਸਾਲ ਵਾਧਾ ਹੋਣ ਦੀ ਉਮੀਦ ਹੈ, ਜੋ ਕਿ ਮਹਿੰਗਾਈ ਦੇ ਹਿਸਾਬ ਨਾਲ ਐਡਜਸਟ ਕੀਤਾ ਜਾਵੇਗਾ। ਇੰਡੀਆ ਟੁਡੇ ਦੀ ਰਿਪੋਰਟ ਅਨੁਸਾਰ U S Department of Homeland Security ਹਰ ਸਾਲ ਇਸ ਰਕਮ ਨੂੰ ਬਦਲਣ ਦਾ ਅਧਿਕਾਰ ਰੱਖਦਾ ਹੈ, ਜਿਸ ਨਾਲ ਇਹ visa ਬਿਨੈਕਾਰਾਂ ਲਈ ਇੱਕ ਆਵਰਤੀ ਅਤੇ ਹੌਲੀ-ਹੌਲੀ ਵਾਧਾ ਬੋਝ ਬਣਦਾ ਹੈ। ਮਿਆਰੀ visa ਅਰਜ਼ੀ ਫੀਸਾਂ ਦੇ ਉਲਟ ਜ਼ਿਆਦਾਤਰ ਯਾਤਰੀਆਂ ਲਈ visa ਇੰਟੀਗ੍ਰਿਟੀ ਫੀਸ ਨੂੰ ਮੁਆਫ, ਘਟਾਇਆ ਜਾਂ ਛੋਟ ਨਹੀਂ ਦਿੱਤੀ ਜਾ ਸਕਦੀ। ਹਾਲਾਂਕਿ ਬਿਨੈਕਾਰ ਰਿਫੰਡ ਦੇ ਯੋਗ ਹੋ ਸਕਦੇ ਨੇ ਜੇਕਰ ਉਹ ਸਾਰੀਆਂ visa ਸ਼ਰਤਾਂ ਦੀ ਸਖਤੀ ਨਾਲ ਪਾਲਣਾ ਕਰਦੇ ਨੇ, ਜਿਵੇਂ ਕਿ ਅਣਅਧਿਕਾਰਤ ਰੁਜ਼ਗਾਰ ਤੋਂ ਬਚਣਾ ਅਤੇ ਆਪਣੇ ਅਧਿਕਾਰਤ ਠਹਿਰਨ ਤੋਂ ਬਾਅਦ ਪੰਜ ਦਿਨਾਂ ਦੇ ਅੰਦਰ America ਛੱਡਣਾ, ਜਦੋਂ ਤੱਕ ਕਿ ਉਹਨਾਂ ਨੂੰ ਕਾਨੂੰਨੀ ਤੌਰ ਤੇ ਇੱਕ ਵੈਧ ਐਕਸਟੈਂਸ਼ਨ ਜਾਂ ਬਦਲੀ ਹੋਈ ਸਥਿਤੀ ਪ੍ਰਾਪਤ ਨਹੀਂ ਹੋਈ ਹੈ। ਇਸ ਫੀਸ ਨੂੰ ਵਿਆਪਕ ਤੌਰ ਤੇ ਇੱਕ ਸੁਰੱਖਿਆ ਜਮ੍ਹਾਂ ਰਕਮ ਵਜੋਂ ਦੇਖਿਆ ਜਾਂਦਾ ਹੈ। ਇਸ ਦਾ ਉਦੇਸ਼ ਵਿਦੇਸ਼ੀ ਸੈਲਾਨੀਆਂ ਵਿੱਚ America ਵਿੱਚ ਉਹਨਾਂ ਦੇ ਠਹਿਰਨ ਦੌਰਾਨ ਕਾਨੂੰਨੀ ਆਚਰਣ ਨੂੰ ਉਤਸ਼ਾਹਿਤ ਕਰਨਾ ਹੈ। ਭਾਰਤੀ ਬਿਨੈਕਾਰਾਂ ਲਈ ਵਿੱਤੀ ਪ੍ਰਭਾਵ ਕਾਫੀ ਵੱਡਾ ਹੈ। B one B two visa ਦੀ ਮੌਜੂਦਾ ਕੀਮਤ ਡਾਲਰ ਇੱਕ ਸੌ ਪਚਾਸੀ ਲਗਭਗ ਪੰਦਰਾਂ ਹਜ਼ਾਰ ਅੱਠ ਸੌ ਪਚਵੰਜਾ ਰੁਪਏ ਹੈ। ਨਵੀਂ ਫੀਸ ਦੇ ਜੋੜ ਨਾਲ ਇਹ ਲਗਭਗ ਡਾਲਰ ਚਾਰ ਸੌ ਬਹੱਤਰ ਡਾਲਰ ਲਗਭਗ ਚਾਲੀ ਹਜ਼ਾਰ ਚਾਰ ਸੌ ਛਪੰਜਾ ਰੁਪਏ ਤੱਕ ਵੱਧ ਸਕਦੀ ਹੈ। ਇਹ ਕੁੱਲ visa ਖਰਚਿਆਂ ਵਿੱਚ ਦੋ ਪੁਆਇੰਟ ਪੰਜ ਗੁਣਾ ਵੱਧ ਹੈ।
ਇਸ ਫੀਸ ਨੂੰ ਵਿਆਪਕ ਤੌਰ ਉੱਤੇ ਇੱਕ ਸੁਰੱਖਿਆ ਜਮ੍ਹਾਂ ਰਕਮ ਵਜੋਂ ਦੇਖਿਆ ਜਾਂਦਾ ਹੈ, ਜਿਸ ਦਾ ਉਦੇਸ਼ ਵਿਦੇਸ਼ੀ ਸੈਲਾਨੀਆਂ ਦੇ ਵਿੱਚ America ਦੇ ਵਿੱਚ ਉਹਨਾਂ ਦੇ ਠਹਿਰਨ ਦੌਰਾਨ ਕਾਨੂੰਨੀ ਆਚਰਣ ਨੂੰ ਉਤਸ਼ਾਹਿਤ ਕਰਦਾ ਹੈ। ਭਾਰਤੀ ਬਿਨੈਕਾਰਾਂ ਦੇ ਲਈ ਵਿੱਤੀ ਪ੍ਰਭਾਵ ਕਾਫੀ ਵੱਡਾ ਹੈ ਤੇ B one B two visa ਦੀ ਮੌਜੂਦਾ ਕੀਮਤ ਇੱਕ ਸੌ ਪਚਾਸੀ ਡਾਲਰ ਲਗਭਗ ਪੰਦਰਾਂ ਹਜ਼ਾਰ ਅੱਠ ਸੌ ਪਚਵੰਜਾ ਰੁਪਏ ਹੈ ਤੇ ਨਵੀਂ ਫੀਸ ਦੇ ਜੋੜ ਦੇ ਨਾਲ ਲਗਭਗ ਚਾਰ ਸੌ ਬਹੱਤਰ ਡਾਲਰ ਲਗਭਗ, ਯਾਨੀ ਕਿ ਚਾਲੀ ਹਜ਼ਾਰ ਚਾਰ ਸੌ ਛਪੰਜਾ ਰੁਪਏ ਤੱਕ ਜਾ ਸਕਦੀ ਹੈ ਤੇ ਇਸ ਦਾ ਕੁੱਲ visa ਖਰਚਿਆਂ ਦੇ ਵਿੱਚ ਦੋ ਪੁਆਇੰਟ ਪੰਜ ਗੁਣਾ ਵਾਧਾ ਹੋਇਆ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।